ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਤਰੀਕ ਦੇ ਵਿੱਚ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਈਆਂ ਨੇ ਜਾਂ ਨਹੀਂ ਹੋਈਆਂ, ਇਹ ਅਪਡੇਟ ਤੁਹਾਨੂੰ ਦਿਆਂਗੇ ਔਰ ਆਉਂਦੇ ਦਿਨਾਂ ਦੇ ਵਿੱਚ ਕੀ ਅਪਡੇਟ ਹੈ ਜੋ ਸਾਨੂੰ ਖਬਰਾਂ ਮਿਲ ਰਹੀਆਂ ਨੇ ਪੈਨਸ਼ਨ ਦੇ ਰਿਲੇਟਡ, ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਜੇਕਰ ਅੱਜ ਦੀ ਆਪਾਂ ਗੱਲ ਕਰ ਲਈਏ, ਅੱਜ ਸੋਲਾਂ ਜੁਲਾਈ ਦੀ ਜਿਹੜੀ ਹੈ ਹੁਣ ਸ਼ਾਮ ਹੋ ਚੁੱਕੀ ਹੈ ਜੀ ਅਤੇ ਲਗਭਗ ਸਾਢੇ ਕੁ ਛੇ ਵੱਜ ਰਹੇ ਨੇ ਸ਼ਾਮ ਦੇ। ਦੋ ਜ਼ਿਲ੍ਹਿਆਂ ਨੂੰ ਛੱਡ ਕੇ, ਜਲੰਧਰ ਔਰ ਫਾਜ਼ਿਲਕਾ, ਫਾਜ਼ਿਲਕਾ ਜ਼ਿਲ੍ਹੇ ਦੀ ਪੈਨਸ਼ਨ ਪਹਿਲਾਂ ਜਾਰੀ ਹੋ ਗਈ ਸੀ। ਜਿੱਥੇ ਜਿਨ੍ਹਾਂ ਨੂੰ ਮੈਸੇਜ ਨਹੀਂ ਆ ਰਹੇ ਜਾਂ ਫਿਰ ਤੁਹਾਡੀ ਪੈਨਸ਼ਨ ਹਾਲੇ ਨਹੀਂ ਪਈ ਆ, ਤੁਸੀਂ ਫਾਜ਼ਿਲਕਾ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ ਅਤੇ ਤੁਹਾਡੀ ਪੈਨਸ਼ਨ ਜਾਰੀ ਹੋ ਜਾਏਗੀ ਜੀ ਇੱਕ ਦੋ ਦਿਨਾਂ ਤੱਕ। ਉੱਥੇ ਪੈਨਸ਼ਨਾਂ ਜਾ ਜਿਹੜਾ ਪਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਜਲੰਧਰ ਜ਼ਿਲ੍ਹੇ ਦੀ ਗੱਲ ਕਰੀਏ, ਕੱਲ੍ਹ ਦੇਰ ਸ਼ਾਮ ਜਲੰਧਰ ਜ਼ਿਲ੍ਹੇ ਦੇ ਵਿੱਚ budhapa_ਪੈਨਸ਼ਨ ਪੈ ਗਈ ਸੀ ਲਗਭਗ ਸਾਰੇ ਲਾਭਪਾਤਰੀਆਂ ਨੂੰ। ਉਸ ਤੋਂ ਬਾਅਦ ਅੱਜ ਅੱਜ ਵੀ ਕੁਛ ਖਾਤਿਆਂ ਦੇ ਵਿੱਚ, ਯਾਨੀ ਕਿ ਜਿਹੜੇ ਹੈਂਡੀਕੈਪ ਭੈਣ ਭਰਾ ਨੇ, ਜਿਹੜਾ ਜਿਨ੍ਹਾਂ ਦੀਆਂ ਭੈਣਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹਨਾਂ ਦੀਆਂ ਪੈਨਸ਼ਨਾਂ ਪਾਉਣ ਦਾ ਕੰਮ ਚੱਲ ਰਿਹਾ ਅਤੇ ਤੁਹਾਡੇ ਮੈਸੇਜ ਜੇਕਰ ਨਹੀਂ ਆਏ ਤਾਂ ਆਉਂਦੇ ਘੰਟਿਆਂ ਦੇ ਵਿੱਚ ਜਾਂ ਹੋ ਸਕਦਾ ਕੱਲ੍ਹ ਤੱਕ ਤੁਹਾਡੇ ਖਾਤੇ ਦੇ ਵਿੱਚ ਤੁਹਾਡੀ ਰਕਮ ਹੈ ਜਿਹੜੀ ਉਹ ਪਾ ਦਿੱਤੀ ਜਾਵੇਗੀ। ਜਲੰਧਰ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਜ ਜਿਹੜੀਆਂ ਨੇ ਜਾਰੀ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ ਅੱਜ ਦੇ ਦਿਨ ਦੇ ਵਿੱਚ ਨਾ ਤਾਂ ਸਾਨੂੰ ਕੋਈ ਅਪਡੇਟ ਹੈ, ਨਾ ਸਾਨੂੰ ਕੋਈ ਖਬਰ ਮਿਲੀ ਹੈ ਕਿ ਅੱਜ ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਈ ਹੈ ਅਤੇ ਅੱਜ ਹੁਣ ਸ਼ਾਮ ਤੱਕ ਕਿਸੇ ਜ਼ਿਲ੍ਹੇ ਦੇ ਹਾਲੇ ਜਿਹੜੀ ਅਪਡੇਟ ਕੋਈ ਸੂਚਨਾ ਨਹੀਂ ਹੈ ਜਿਹੜੀ ਪੈਨਸ਼ਨ ਜਾਰੀ ਹੋਣ ਦੀ। ਸਾਨੂੰ ਜਿਹੜੇ ਲੁਧਿਆਣੇ ਜ਼ਿਲ੍ਹੇ ਤੋਂ ਮੈਸੇਜ ਆ ਰਹੇ ਨੇ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਮੋਹਾਲੀ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਫਾਜ਼ਿਲਕਾ, ਫਰੀਦਕੋਟ, ਇੱਧਰੋਂ ਫਿਰੋਜ਼ਪੁਰ, ਮੋਗਾ ਔਰ ਸੰਗਰੂਰ, ਮਲੇਰਕੋਟਲਾ, ਕਿਸੇ ਜ਼ਿਲ੍ਹੇ ਦੀ ਪੈਨਸ਼ਨ ਹਾਲੇ ਜਾਰੀ ਨਹੀਂ ਹੋਈ ਹੈ ਜੀ, ਨਾ ਇੱਥੇ ਬਿੱਲ ਪਾਸ ਹੋਏ ਨੇ। ਬਿੱਲ ਪਾਸ ਹੋਣ ਦੇ ਤੁਰੰਤ ਇੱਕ ਦੋ ਦਿਨਾਂ ਬਾਅਦ ਜਿਹੜੀਆਂ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਜਾਂਦੀਆਂ ਨੇ ਅਤੇ ਇੱਥੇ ਕੋਈ ਅਪਡੇਟ ਇਹਨਾਂ ਦੋ ਜ਼ਿਲ੍ਹਿਆਂ ਨੂੰ ਛੱਡ ਕੇ ਨਹੀਂ ਹੈ ਕਿ ਜਿੱਥੇ ਪੈਨਸ਼ਨ ਅੱਜ ਦੀ ਤਰੀਕ ਦੇ ਵਿੱਚ ਸੋਲਾਂ ਜੁਲਾਈ ਨੂੰ ਜਾਰੀ ਕੀਤੀ ਗਈ ਹੋਵੇ। ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਣ ਦੀ ਉਮੀਦ ਹੈਗੀ ਹੈ ਜੀ ਬਹੁਤੇ ਜ਼ਿਲ੍ਹਿਆਂ ਦੇ ਵਿੱਚ। ਹੋ ਸਕਦਾ ਕਿ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਜਾਣ। ਵੀਹ ਜੁਲਾਈ ਤੱਕ ਮੋਟੇ ਤੌਰ 'ਤੇ ਆਪਾਂ ਜੇਕਰ ਅਨੁਮਾਨ ਲਗਾ ਦਿੰਦੇ ਹਾਂ ਤਾਂ ਵੀਹ ਜੁਲਾਈ ਤੱਕ ਪੈਨਸ਼ਨਾਂ ਜਾਰੀ ਹੋਣ ਦੀ ਉਮੀਦ ਹੈ ਪੰਜ ਸੱਤ ਜ਼ਿਲ੍ਹਿਆਂ ਦੇ ਵਿੱਚ ਅਤੇ ਜਿਹੜੇ ਜ਼ਿਲ੍ਹੇ ਰਹਿ ਜਾਣਗੇ ਉੱਥੇ ਵੀ ਪੈਨਸ਼ਨਾਂ ਫਿਰ ਅਗਲੇ ਇੱਕ ਦੋ ਦਿਨਾਂ ਤੱਕ ਜਾਰੀ ਕੀਤੀਆਂ ਜਾਣਗੀਆਂ। ਜਿਹੜੇ ਛੋਟੇ ਜ਼ਿਲ੍ਹੇ ਆ ਜਿੱਥੇ ਲਾਭਪਾਤਰੀ ਘੱਟ ਨੇ, ਉੱਥੇ ਪਹਿਲਾਂ ਪੈਨਸ਼ਨਾਂ ਜਾਰੀ ਹੋਣ ਦੀ ਉਮੀਦ ਹੈ, ਜਿਵੇਂ ਸੰਗਰੂਰ ਹੋ ਗਿਆ, ਮਲੇਰਕੋਟਲਾ ਹੋ ਗਿਆ, ਬਰਨਾਲਾ ਹੋ ਗਿਆ ਅਤੇ ਇੱਧਰ ਸ੍ਰੀ ਤਰਨਤਾਰਨ ਸਾਹਿਬ ਹੋ ਗਿਆ, ਸ੍ਰੀ ਫਤਿਹਗੜ੍ਹ ਸਾਹਿਬ ਹੋ ਗਿਆ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਹਿਲਾਂ ਜਾਰੀ ਹੋਣ ਦੀ ਉਮੀਦ ਹੈਗੀ ਹੈ ਅਤੇ ਉਸ ਤੋਂ ਬਾਅਦ ਜਿਹੜੇ ਵੱਡੇ ਜ਼ਿਲ੍ਹੇ ਨੇ, ਲੁਧਿਆਣਾ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਹੁਸ਼ਿਆਰਪੁਰ, ਇਹਨਾਂ ਜ਼ਿਲ੍ਹਿਆਂ ਦੀ ਪੈਨਸ਼ਨਾਂ ਹੋ ਸਕਦਾ ਕਿ ਵੀਹ ਤੋਂ ਬਾਅਦ ਵੀ ਜਾਰੀ ਹੋਣ ਜਾਂ ਫਿਰ ਵੀਹ ਤੋਂ ਪਹਿਲਾਂ ਵੀ ਜਾਰੀ ਹੋਣ। ਇਹ ਆਪਾਂ ਕੋਈ ਇਹਦਾ ਸਟੀਕ ਅਪਡੇਟ ਆਪਾਂ ਨਹੀਂ ਅੰਦਾਜ਼ਾ ਲਗਾ ਸਕਦੇ। ਬਿੱਲ ਜਦੋਂ ਪਾਸ ਹੋਏ ਤੁਹਾਨੂੰ ਉਸੇ ਵੇਲੇ ਅਪਡੇਟ ਦੇ ਦਿਆਂਗੇ ਅਤੇ ਜਦੋਂ ਪੈਨਸ਼ਨ ਜਿਹੜੇ ਜ਼ਿਲ੍ਹੇ ਦੇ ਵਿੱਚ ਜਾਰੀ ਹੁੰਦੀ ਆ ਉਸੇ ਵੇਲੇ ਲਾਈਵ ਆ ਕੇ ਅਸੀਂ ਤੁਹਾਨੂੰ ਅਪਡੇਟ ਦਿੰਦੇ ਹਾਂ। ਅਤੇ ਫਿਲਹਾਲ ਇਹੀ ਅਪਡੇਟ ਹੈ ਜੀ, ਦੋ ਜ਼ਿਲ੍ਹਿਆਂ ਨੂੰ ਛੱਡ ਕੇ ਹਾਲੇ ਹੁਣ ਤੱਕ ਕੋਈ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਨਹੀਂ ਹੋਈ ਹੈ। ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਰਾਤ ਜੇਕਰ ਪੈਨਸ਼ਨ ਜਾਰੀ ਹੁੰਦੀ ਹੈ, ਤੁਹਾਨੂੰ ਅਸੀਂ ਪੋਸਟ ਪਾ ਕੇ ਜਾਣਕਾਰੀ ਸਾਂਝੀ ਕਰ ਦਿਆਂਗੇ ਅਤੇ ਤੁਸੀਂ ਆਪਣੇ ਖਾਤੇ ਚੈੱਕ ਕਰ ਲੈਣਾ ਜੀ। ਜੇਕਰ ਤੁਹਾਡੇ ਕੁਐਸਚਨ ਸਵਾਲ ਨੇ ਜੀ, ਕਮੈਂਟ ਦੇ ਵਿੱਚ ਪੁੱਛ ਲੈਣਾ। ਇਜਾਜ਼ਤ ਦਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।